ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਜਲਜੀਰਾ ਪਾਊਡਰ। ਸਭ ਤੋਂ ਪਹਿਲਾਂ ਬਰਤਨ ਦੇ ਵਿੱਚ 4 ਵੱਡੇ ਚਮਚ ਮੈਂ ਜੀਰਾ ਪਾ ਲਿਆ। ਜੀਰੇ ਦੀ ਤਸੀਰ ਹੈਗੀ ਜਿਹੜੀ ਉਹ ਠੰਡੀ ਹੁੰਦੀ ਹੈ ਤੇ ਨਾਲ ਹੀ 2 ਛੋਟੇ ਚਮਚ ਇੱਥੇ ਮੈਂ ਕਾਲੀ ਮਿਰਚ ਪਾ ਲਈ ਹੈ। ਮੈਂ ਸਾਬਤ ਕਾਲੀ ਮਿਰਚ ਪਾਈ ਹੈ ਤੇ ਲੋ ਫਲੇਮ ਤੇ ਇਹਨੂੰ 2 ਮਿੰਟ ਤੱਕ ਭੁੰਨਾਂਗੇ ਤਾਂ ਜੋ ਇਹਨਾਂ ਦਾ ਜਿੰਨਾ ਵੀ ਮੋਇਸਚਰ ਹੈਗਾ ਉਹ ਖਤਮ ਹੋ ਜੇ। ਤੇ ਫਿਰ ਇਸ ਤਰ੍ਹਾਂ ਕਰਨ ਨਾਲ ਆਪਾਂ ਜਲਜੀਰੇ ਪਾਊਡਰ ਨੂੰ 1 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤਕਰੀਬਨ 2 ਮਿੰਟ ਹੋ ਗਏ ਹੋਏ ਨੇ ਇਹਨੂੰ ਰੋਸਟ ਕਰਦੇ ਹੋਏ ਤੇ ਮੋਇਸਚਰ ਸਾਰਾ ਨਿਕਲ ਚੁੱਕਾ ਹੈ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਪੁਦੀਨੇ ਦੇ ਪੱਤੇ। ਹੁਣ 2 ਮਿੰਟ ਬਾਅਦ ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਹੈ। ਬੰਦ ਫਲੇਮ ਦੇ ਉੱਤੇ ਹੀ ਆਪਾਂ ਹੁਣ ਇਹ ਪੁਦੀਨੇ ਦੇ ਸੁੱਕੇ ਹੋਏ ਪੱਤੇ ਪਾਣੇ ਨੇ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਹੋਇਆ। ਤੁਸੀਂ ਇਸ ਨੂੰ ਧੁੱਪ ਦੇ ਵਿੱਚ ਜਾਂ ਫਿਰ ਪੱਖੇ ਦੇ ਨੀਚੇ ਵੀ ਸੁਕਾ ਸਕਦੇ ਹੋ। ਤੇ ਦੇਖੋ, ਪੁਦੀਨੇ ਦੇ ਪੱਤੇ ਮੈਂ ਪਾ ਦਿੱਤੇ ਨੇ। ਗੈਸ ਦੀ ਫਲੇਮ ਬਿਲਕੁਲ ਵੀ ਆਪਾਂ ਚਲਾਣੀ ਨਹੀਂ ਹੈਗੀ। ਬਰਤਨ ਗਰਮ ਹੈ, ਹਲਕਾ ਹਲਕਾ ਸੇਕ ਲੱਗ ਜਾਏਗਾ ਪੁਦੀਨੇ ਦੇ ਪੱਤਿਆਂ ਨੂੰ। ਤੇ 1 ਮਿੰਟ ਲਗਾਤਾਰ ਇਸ ਤਰ੍ਹਾਂ ਹਿਲਾ ਲਾਂਗੇ। ਤੇ ਤਕਰੀਬਨ ਮੈਨੂੰ 1 ਮਿੰਟ ਹੋ ਗਿਆ ਹੋਇਆ ਇਹਨਾਂ ਨੂੰ ਹਿਲਾਉਂਦੇ ਹੋਏ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲਾਂਗੇ ਤਾਂ ਜੋ ਇਹ ਛੇਤੀ ਨਾਲ ਠੰਡਾ ਹੋ ਜੇ। ਇਹ ਸਾਰੀਆਂ ਚੀਜ਼ਾਂ ਜਦੋਂ ਠੰਡੀਆਂ ਹੋ ਜਾਣਗੀਆਂ, ਫਿਰ ਇਹਨਾਂ ਨੂੰ ਆਪਾਂ ਪੀਸਾਂਗੇ। ਤੇ ਇਹ ਸਾਰੀਆਂ ਚੀਜ਼ਾਂ ਦੇਖੋ ਠੰਡੀਆਂ ਹੋ ਚੁੱਕੀਆਂ ਨੇ ਤੇ ਹੁਣ ਇਹਨਾਂ ਨੂੰ ਮਿਕਸੀ ਦੇ ਜਾਰ ਦੇ ਵਿੱਚ ਪੀਸ ਲੈਣਾ ਹੈ। ਬੜੇ ਹੀ ਵਧੀਆ ਤਰੀਕੇ ਦੇ ਨਾਲ ਜਲਜੀਰਾ ਪਾਊਡਰ ਘਰ 'ਚ ਹੀ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਸਾਰੀਆਂ ਚੀਜ਼ਾਂ ਮੈਂ ਮਿਕਸੀ ਦੇ ਜਾਰ ਦੇ ਵਿੱਚ ਪਾ ਦਿੱਤੀਆਂ ਨੇ। ਹੁਣ ਇੱਥੇ ਪਾਵਾਂਗੀ ਮੈਂ 1.5 ਚਮਚ ਕਾਲਾ ਨਮਕ, 1 ਚਮਚ ਸਫੇਦ ਨਮਕ, ਅੱਧਾ ਚਮਚ ਅਦਰਕ ਦਾ ਪਾਊਡਰ, ਮਤਲਬ ਕਿ ਅੱਧਾ ਚਮਚ ਆਪਾਂ ਸੁੰਢ ਪਾਈਏ ਇੱਥੇ, ਤੇ ਨਾਲ ਹੀ 1 ਚਮਚ ਇੱਥੇ ਨਿੰਬੂ ਦਾ ਸੱਤ ਪਾਇਆ ਮੈਂ। ਜੇ ਇਹ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇਸ ਦੀ ਜਗ੍ਹਾ ਤੇ ਅਮਚੂਰ ਪਾਊਡਰ ਵੀ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਚਮਚ ਦਾ ਚੌਥਾ ਹਿੱਸਾ ਮੈਂ ਹੀਂਗ ਵੀ ਪਾਈ ਏ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਪੀਸ ਲਾਂਗੇ। ਤੇ ਸਾਰੀਆਂ ਚੀਜ਼ਾਂ ਹੁਣ ਮੈਂ ਚੰਗੀ ਤਰ੍ਹਾਂ ਦੇਖੋ ਇੱਥੇ ਪੀਸ ਲੀਆਂ ਨੇ। ਜਲਜੀਰਾ ਪਾਊਡਰ ਜਿਹੜਾ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਜਲਜੀਰਾ ਡਰਿੰਕ ਕਿਵੇਂ ਬਣਾਉਣਾ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਸਾਰਾ ਪਾਊਡਰ ਦੇਖੋ ਮੈਂ ਇੱਥੇ ਕਟੋਰੀ ਦੇ ਵਿੱਚ ਨਿਕਾਲ ਲਿਆ। ਤੇ ਹੁਣ ਆਪਾਂ ਬਣਾਉਂਦੇ ਹਾਂ ਜਲਜੀਰਾ ਡਰਿੰਕ। ਤੇ ਦੇਖੋ ਪਾਊਡਰ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ। ਤੇ ਹੁਣ ਇੱਥੇ ਮੈਂ ਇੱਕ ਗਲਾਸ ਲੈ ਲਿਆ।
ਤੇ ਗਲਾਸ ਦੇ ਵਿੱਚ ਮੈਂ 3-4 ਆਈਸ ਕਿਊਬਸ ਪਾ ਦਿੱਤੀਆਂ ਨੇ, ਕਿਉਂਕਿ ਠੰਡਾ ਠੰਡਾ ਜਲਜੀਰਾ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੇ ਇਸ ਦੇ ਵਿੱਚ ਪਾ ਦਾਂਗੇ 2 ਚਮਚ ਜਲਜੀਰਾ ਪਾਊਡਰ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਜਲਜੀਰਾ ਡਰਿੰਕ ਬਣ ਕੇ ਤਿਆਰ ਹੋ ਜਾਣਾ। ਜਦੋਂ ਵੀ ਪੀਣ ਦਾ ਮਨ ਹੋਵੇ ਤਾਂ ਗਲਾਸ ਦੇ ਵਿੱਚ 2 ਚਮਚ ਜਲਜੀਰਾ ਪਾਊਡਰ ਪਾ ਲੈਣਾ। ਤੇ ਨਾਲ ਹੀ ਦੇਖੋ ਮੈਂ ਇੱਥੇ ਪਾਣੀ ਵੀ ਪਾ ਲਿੱਤਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਠੰਡਾ ਠੰਡਾ ਜਲਜੀਰਾ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੇ ਹੁਣ ਇਸ ਦੇ ਵਿੱਚ ਸਵਾਦ ਦੇ ਵਾਸਤੇ ਥੋੜੀਆਂ ਜਿਹੀਆਂ ਮੈਂ ਰਾਇਤੇ ਦੀਆਂ ਪਕੌੜੀਆਂ ਵੀ ਪਾਵਾਂਗੀ। ਬਹੁਤ ਹੀ ਜ਼ਿਆਦਾ ਵਧੀਆ ਠੰਡਾ ਠੰਡਾ ਜਲਜੀਰਾ ਬਣ ਕੇ ਤਿਆਰ ਹੋ ਗਿਆ ਹੈ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਜਲਜੀਰਾ ਬਹੁਤ ਵਧੀਆ ਤਿਆਰ ਹੋ ਚੁੱਕਾ ਹੈ।